ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਲਓ ਬਾਈ ਜੀ, ਕੁਛ ਫਰਕ ਲੱਗਦਾ ਮਾੜਾ ਜਿਹਾ, ਮਾੜਾ ਜਿਹਾ, ਕੁਛ ਬਾਹਲਾ ਨਹੀਂ, ਮਾੜਾ ਜਿਹਾ ਸੈੱਟ ਲੱਗਦਾ ਕੰਮ। ਬਾਕੀ ਦੇਖਦੇ ਹਾਂ ਜੇ ਸਹੀ ਲੱਗਿਆ ਠੀਕ ਆ, ਤੇ ਨਹੀਂ ਤਾਂ ਫਿਰ ਸ਼ਹਿਰ ਵਿਖਾਵਾਂਗੇ। ਤੇ ਲਓ ਬਾਈ, ਬੱਚੇ ਵੀ ਬਾਹਰ ਨਿਕਲ ਕੇ ਬਹਿਣ ਲੱਗ ਪਏ ਆ। ਤੇ ਖੁੱਡਿਆਂ ਦੀ ਅੱਜ ਵੇਖਾਂਗੇ, ਸੈੱਟ ਲੱਗਿਆ ਤਾਂ ਕੰਮ ਸਫਾਈ ਕਰਾਂਗੇ। ਤੇ ਆਹ ਵਾਲਾ ਬੱਚਾ ਬਾਈ, ਤੇ ਆ ਵੀ ਬਸ ਕੋਈ ਪੰਜਾਂ ਚਾਰਾਂ ਦਿਨ, ਪੰਜ ਕੁ ਦਿਨ ਛੀਆਂ ਨੂੰ ਕੱਢ ਲੂਗੀ। ਤੇ ਉਹ ਬੱਚਿਆਂ ਨੂੰ ਵੇਹਣੇ ਆ ਬਈ, ਉਹ ਖੁੱਡੇ ਵਾਲੇ ਆਂਡੇ। ਅੱਜ ਰੇਹ ਸਪਰੇ ਵੀ ਪਾਉਣੀ ਆ ਬਾਈ ਝੋਨੇ 'ਚ, ਉਹਦਾ ਵੀ ਬੰਦੇ ਆਉਂਦੇ ਆ ਬਾਈ, ਆਪ ਤਾਂ ਮੰਦੇ ਹਾਲੜੀ ਆ। ਆਹ ਕਬੂਤਰੀ ਬੱਚੇ ਕੱਢਣ ਦੇ ਨੇੜ ਤੇੜ ਆ ਬਾਈ। ਆਹਾ, ਇਹਦੇ ਆਂਡੇ ਚੈੱਕ ਕਰ ਲਈਏ। ਲਓ ਬਈ ਮਿੱਤਰੋ, ਪਾਈ ਜਾਂਦੇ ਆ ਦਵਾਈ। ਤੇ ਕਿਸੇ ਦੀ ਪ੍ਰਮੋਸ਼ਨ ਨਹੀਂ ਆਪਾਂ ਕਰਦੇ, ਪ੍ਰਮੋਸ਼ਨ ਨੂੰ ਮੈਂ ਕਿਹੜਾ ਗਾਂ ਰੇਹ ਪਾਉਣ ਲੱਗੇ ਸੀ ਬਾਈ। ਤੇ ਆਪ ਦੀ ਕਹਾਣੀ ਉਲਝੀ ਪਈ ਆ, ਤੇ ਆਪ ਵੀ ਰੱਬ ਨੇ ਘੇਰ ਲਿਆ ਤੇ ਉਧਰੋਂ ਝੋਨਾ ਵੀ ਘੇਰ ਲਿਆ। ਦਵਾਈ ਪਾਉਣ ਲੱਗੇ। ਉਹ ਬਾਈ ਮਿੱਤਰੋ, ਉਹ ਕਬੂਤਰੀ ਦੇ ਆਂਡੇ ਵੀ ਚੱਕਣੇ, ਉਹਦੇ ਆਂਡੇ ਨਹੀਂ ਪਕਾਉਣੇ ਬਾਈ ਜੀ, ਕਿਉਂਕਿ ਉਹਨੇ ਲਓ ਬਾਈ ਲਾ ਲਿਆ ਉਹ, ਹਾਂ ਉਹੀ ਕਬੂਤਰੀ ਉਹ ਲਾ ਲਿਆ। ਇਹਨਾਂ ਦੇ ਆਂਡੇ ਦੀ ਫਿਕਰ ਸੀ ਬਾਈ, ਬਹੁਤ ਵਧੀਆ ਹੋ ਗਿਆ ਇਹਨਾਂ ਦਾ। ਮੈਨੂੰ ਆਏ ਸੀ, ਮੈਂ ਕਿਹਾ ਥੱਲੇ ਲਾ ਲਿਆ, ਟੁੱਟ ਟਟਾ ਜਾਊਗਾ, ਤੇ ਤਾਂ ਕਰਕੇ ਫਿਰ। ਤੇ ਆਹ ਕਬੂਤਰੀ ਦਾ ਵੀ ਚੱਲ ਕੋਈ ਗੱਲ ਨਹੀਂ, ਆਹ ਪਤਾ ਨਹੀਂ ਵੀ ਛੱਡ ਗਈ ਕਿ ਕਿਵੇਂ ਆ। ਹੁਣ ਟੋਕਰੀਆਂ ਹੌਲੀ ਹੌਲੀ ਰੋਕਣ ਲੱਗ ਪੈਣਗੇ। ਆਹ ਵੀ ਬਣਾਈ ਜਾਂਦਾ, ਪਤਾ ਨਹੀਂ ਕਿਹੜਾ ਕਬੂਤਰ ਬਣਾਈ ਜਾਂਦਾ। ਡੱਕੇ ਜਿਹੇ ਥੱਲੇ ਹੈ ਨਹੀਂ ਗੇ, ਅੱਜ ਸਿੱਟ ਦਿੰਨੇ ਆ। ਤੇ ਲਓ ਬਾਈ ਮਿੱਤਰੋ, ਡਾਕਟਰ ਦੇ ਆ ਗਏ ਤੇ ਦੂਜੀ ਦੀ ਡਰਿਪ ਚੜਾ ਦੀ ਹੈ ਡਾਕਟਰ ਨੇ, ਤੇ ਸੈੱਟ ਹੋ ਜੂਗਾ, ਫਰਕ ਲੱਗਦਾ ਕੁਛ, ਠੀਕ ਲੱਗਦਾ ਮਾਹੌਲ ਜਿਹਾ, ਅੱਛਾ ਅੱਛਾ ਫੀਲ ਹੋ ਰਿਹਾ। ਬਾਕੀ ਡਾਕਟਰ ਦੇ ਬੋਤਲ ਤੇ ਬੋਤਲ ਤੇ ਦੇ ਟੀਕੇ ਤੇ ਟੀਕਾ, ਪਾਸੇ ਦੁਖਣ ਲਾਈ ਬੈਠਾ। ਲਓ ਬਾਈ ਮਿੱਤਰੋ, ਆਪਾਂ ਚੱਲੇ ਆ ਮੋਟਰਸਾਈਕਲ ਤੇ। ਆਪਾਂ ਮੋਟਰਸਾਈਕਲ ਤੇ ਚੱਲੇ ਆ, ਗੱਡੀ ਠੱਲੀ ਆ ਸਰਵਿਸ ਸਟੇਸ਼ਨ ਤੇ ਗੱਡੀ ਲੈਣ। ਉਸ ਤੋਂ ਬਾਅਦ ਦੋਦੇ ਜਾਣਾ ਘੜੀ ਦੇ ਸੈੱਲ ਪਵਾਉਣ, ਤੇ ਚੱਲਦੇ ਆ ਆਪਾਂ। ਕਾਰਨ ਇਹ ਆ ਬਈ ਫੋਰਡ ਵਿਚਾਰਾ ਘੜੀ ਤੇ ਹੀ ਉੱਡੂਗਾ ਹੁਣ ਤਾਂ ਲਓ, ਟਾਈਮ ਟੂਮ ਦਾ ਕੋਈ ਪਤਾ ਨਹੀਂ। ਤੇ ਮੋਟਰਸਾਈਕਲ ਤੇ ਚੱਲਦੇ ਆ, ਜੋਤ ਮੋਟਰਸਾਈਕਲ ਘਰੇ ਠੱਲ ਜੂਗਾ, ਫਿਰ ਦੋਦੇ ਜਾ ਆਵਾਂਗੇ ਆਪਾਂ।
ਕਬੂਤਰ ਸਿੰਘ ਲਾ ਖੜਾ। ਲਓ ਬਾਈ, ਅੱਜ ਜਾਲੀ ਵਾਲੇ ਕਬੂਤਰ, ਇਹਨਾਂ ਨੂੰ ਬਦਾਮ ਪਾਉਣੇ ਬੰਦ ਕਰਤੇ, ਕਿਉਂਕਿ ਬਈ ਆਪ ਤਾਂ ਢਿੱਲਾ, ਹੁਣ ਬਾਜੀ ਬੂਜੀ ਤਾਂ ਕੋਈ ਛੁੱਟਣੀ ਨਹੀਂ ਗੀ ਤੇ ਪ੍ਰੋਬਲਮ ਬਾਹਲੀ ਹੋਈ ਪਈ ਆ। ਤੇ ਹੁਣ ਨਵੇਂ ਸਿਰੇ ਵੇਖਾਂਗੇ। ਤੇ ਬੱਚੇ ਬੁੱਚੇ ਵੀ ਅੱਜ ਵੀ ਨਹੀਂ ਕੱਢੇ, ਕੱਲ੍ਹ ਨੂੰ ਨਹੀਂ ਕੱਢੇ, ਕੱਲ੍ਹ ਨੂੰ ਜੋਤ ਕਰਿਆ, ਕੱਲ੍ਹ ਨੂੰ ਵੇਖਾਂਗੇ। ਤੇ ਹਵਾ ਫੜਦਾ। ਤੇ ਹੁਣ ਬਾਈ ਜੀ ਘੜੀ ਦਾ ਸੈੱਲ ਪਾ ਕੇ ਲਿਆਉਣਾ ਚਾਹੀਦੀ ਆ, ਤੇ ਜਾਂਦੇ ਆ ਸੈੱਲ ਪਾਉਣ, ਫਿਰ ਮਿਲਦੇ ਆ। ਚਲਾ ਦੇ।
ਬਾਈ ਨਾ ਵੱਢਣਗੇ ਤੜਕੇ ਉੱਠ ਕੇ ਬੋਲ ਮੈਂ।
ਲਓ ਬਾਈ ਮਿੱਤਰੋ, ਦੁੱਧ ਤੇ ਜਾਣਾ ਹੀ, ਹਜੇ ਕੋਈ ਵਾਈਦਾ ਹੀ ਨਹੀਂ ਬਣੀ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਤੇ ਬਾਈ ਬੁਰਾ ਹਾਲ ਹੋਇਆ ਪਿਆ। ਤੇ ਜੋਤ ਜਾਂਦਾ ਮੰਡੀ 'ਚ, ਇਹ ਉੱਠ ਗਿਆ ਤੇ ਦਾਣਾ ਦੂਣਾ ਪਾਤਾ। ਬਈ ਬੁਰਾ ਹਾਲ ਆ, ਨਾ ਤਾਂ ਹਾਲ ਟਿਕਿਆ ਜਾਂਦਾ ਪਿਆ ਜਾਂਦਾ ਤੇ ਨਾ ਪੰਜ ਵੱਜ ਗਏ ਆ। ਲਓ ਬਾਈ ਮਿੱਤਰੋ, ਬਾਈ ਬੁਰਾ ਹਾਲ ਆ, ਨਾ ਤਾਂ ਸਾਹ ਹੁੰਦਾ ਨੱਕੋਂ ਤੇ ਸੈੱਲ ਘਟੇ ਪਏ ਆ ਤੇ ਰੇਸ਼ਾ ਬਹੁਤ ਜ਼ਿਆਦਾ ਹੋਇਆ ਪਿਆ, ਬੋਤਲ ਤੇ ਬੋਤਲ ਲੱਗੀ ਜਾਂਦੀ ਆ। ਤੇ ਹੁਣ ਆਪਾਂ ਬਾਈ ਜੀ ਕਰਨ ਲੱਗੇ ਆ ਵਲੋਗ ਦੀ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਮੇਰਾ ਵੀਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਬੰਦਾ ਵੇਖ ਲਓ ਤੇ ਬਾਈ ਟੀਵੀ ਦੇ ਮੂਹਰੇ ਬੈਠਾ ਬਾਈ, ਕੀ ਕਰਾਂ, ਨਾ ਤਾਂ ਪਿਆ ਜਾਂਦਾ ਤੇ ਨਾ ਬੈਠਾ ਜਾਂਦਾ, ਬਾਹਲਾ ਬੁਰਾ ਹਾਲ ਹੋਇਆ ਪਿਆ ਬਾਈ। ਕੱਲ੍ਹ ਨੂੰ ਮਿਹਣੇ ਸ਼ਹਿਰ ਵਿਖਾ ਕੇ ਆਉਂਦੇ ਜੇ ਨਾ ਆਰਾਮ ਆਇਆ ਤਾਂ।